ਉੱਠੋ ਓਏ ਪੁੱਤ ਪੰਜਾਬ ਦਿਓ, ਤੁਸੀਂ ਸੌਂ ਗਏ ਹੋ ਕੇ ਜਾਗਦੇ ਹੋ? ਸਾਡਾ ਲੁੱਟ ਲਿਆ ਬਾਗ ਬੇਗਾਨਿਆਂ ਨੇ, ਉਹ ਜਾਗੋ ਏ ਮਾਲੀਓ, ਜਾਗੋ ਏ ਮਾਲੀਓ ਬਾਗ ਦਿਓ।
ਐਜਾ ਨਕੰਮਾ ਮੁੱਖ ਮੰਤਰੀ ਮਿਲ ਗਿਆ ਜਿਹੜਾ ਕੰਮ ਕੱਲਾ ਕੇਜਰੀਵਾਲ ਦੇ ਮਗਰ ਮਗਰੀ ਰਹਿੰਦਾ ਹੈ। ਇੱਥੇ ਪੰਜਾਬ ਵਿੱਚ ਹੜ੍ਹਾਂ ਨਾਲ ਸੂਬਾ ਬਰਬਾਦ ਹੋ ਗਿਆ, ਗੜਿਆਂ ਨਾਲ ਤਬਾਹੀ ਹੋ ਗਈ, ਨਸ਼ਿਆਂ ਨਾਲ ਤਬਾਹੀ ਹੋ ਰਹੀ ਹੈ, ਇਹਨੂੰ ਕੋਈ ਫਿਕਰ ਨਹੀਂ ਹੈ। ਆ ਤਾਂ ਕੱਲੇ ਇੱਥੇ ਲੁੱਟਣ ਆਉਂਦੇ ਐ। ਫਰਜ਼ ਆਪਣਾ, ਆ ਆਪਣਾ ਸੂਬਾ, ਆਪਣਾ ਘਰ ਹੈ, ਆਪਣੇ ਘਰ ਨੂੰ ਆਪਣੇ ਆਪ ਹੀ ਬਚਾਉਣਾ ਪੈਣਾ। ਇਹਨਾਂ ਦਿੱਲੀ ਵਾਲਿਆਂ ਤੇ ਭਰੋਸਾ ਨਾ ਕਰੋ।
ਪਏ ਝੂਲਣ ਝੰਡੇ ਕੇਸਰੀ, ਗੂੰਜਣ ਜੈਕਾਰੇ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ, ਜੋ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ।
ਇਹ ਲੋਕਾਂ ਨੂੰ ਦੁਬਾਰਾ ਆਸ ਹੋ ਗਈ ਵੀ ਪੰਜਾਬ ਆਪਣੇ ਦੁਬਾਰਾ ਫਿਰ ਉਹ ਆਪਣੇ ਲੀਹਾਂ ਤੇ ਆ ਜਾਣਾ। ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਬਣਨੀ ਹੈ। ਆਉਣ ਵਾਲੀ ਪਾਰਲੀਮੈਂਟ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਅਕਾਲੀ ਦਲ ਜਿੱਤ ਕੇ ਪੰਜਾਬ ਤੇ ਦੁਬਾਰਾ ਰਾਜ ਕਰੂ।
ਜ਼ਰਾ ਵੇਖੋ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਪੜ੍ਹ ਕੇ, ਅਸੀਂ ਕਿਵੇਂ ਲਿਆ ਪੰਜਾਬ ਇਹ ਦਿੱਲੀ ਤੋਂ ਲੜ ਕੇ। ਖਾ ਕੁੱਟਾਂ ਲਾ ਲਾ ਮੋਰਚੇ ਅਸੀਂ ਜੇਲਾਂ ਭਰੀਆਂ, ਖਾ
ਜੜਿਆ ਜਿਹੜਾ ਸਾਲ ਦੋ ਸਾਲ ਆਮ ਆਦਮੀ ਪਾਰਟੀ ਨੇ ਚੜਾਤਾ, ਇਹ ਲੋਕ ਆਪ ਮਾਰੇ ਕਹਿਣ ਲੱਗੇ ਇਹ ਪੰਜਾਬ ਤੇ ਪੰਜਾਬੀਅਤ ਲਈ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ।
ਫੇਰ ਜੁਝਾਰੂਓ ਅਣਖਾਂ ਨੂੰ ਜਗਾ ਲੋ, ਜਾਗੋ ਓਏ ਫੇਰ ਜੁਝਾਰੂਓ ਅਣਖਾਂ ਨੂੰ ਜਗਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ। ਉੱਠੋ ਓਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲੋ।
ਵੀ ਲੋਕ ਝਾੜੂ ਦੇ ਬਦਲਾਵ ਤੋਂ ਕਿੰਨਾ ਕੁ ਅੱਕ ਚੁੱਕੇ ਨੇ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਬਦਲਾਵ ਲਿਆਉਂਗਾ, ਇਹ ਦੋ ਸਾਲਾਂ 'ਚ ਹੀ ਪੰਜਾਬ ਦੇ ਸਾਡੇ ਲੋਕ ਇਹਨਾਂ ਦੇ ਬਦਲਾਵ ਤੋਂ ਬਹੁਤ ਜ਼ਿਆਦਾ ਅੱਕ ਚੁੱਕੇ ਨੇ, ਪਰੇਸ਼ਾਨ ਨੇ। ਤੇ ਅੱਜ ਠਾਠਾ ਮਾਰਦਾ ਇਕੱਠ ਪੰਜਾਬ ਦਾ, ਪਟਿਆਲੇ ਦਿਹਾਤੀ ਦਾ, ਇਹ ਦੱਸਦਾ ਵੀ ਲੋਕ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਦੇਖਣਾ ਚਾਹੁੰਦੇ ਨੇ।
ਦੀ ਸਾਰੀ ਇਹ ਦਿੱਲੀ ਕਦੇ ਪੰਜਾਬ ਦੀ ਹੋਣੀ ਨਾ ਹੋਈ, ਹਾਂ ਦਿੱਲੀ ਕਦੇ ਪੰਜਾਬ ਦੀ ਹੋਣੀ ਨਾ ਹੋਈ। ਦਿੱਲੀ ਵਿੱਚ ਬੈਠਾ ਹੁਕਮਰਾਨ ਭਾਵੇਂ ਹੋਵੇ ਕੋਈ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੁਣ ਬਹੁਤ ਬੜਾ ਕੁਝ ਹੋ ਗਿਆ, ਜ਼ਰਾ ਹੋਸ਼ ਸੰਭਾਲੋ। ਹੋਏ ਉੱਠੋ ਓਏ ਸ਼ੇਰ ਪੰਜਾਬ।
ਨੌਜਵਾਨ ਜਿਹੜੇ ਪਹਿਲੀ ਵੋਟ ਪਾਉਣ ਲ- ਅ- ਲੱਗ- ਲੱਗਣਗੇ, ਉਹ ਅੱਜ ਇਕੱਠੇ ਹੋਏ ਆ। ਮੈਂ ਉਹਨਾਂ ਨੂੰ ਦੱਸਣਾ ਚਾਹਣਾ, ਆ ਵੋਟ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ। ਗਲਤ ਵੋਟ ਪਾਈ, ਪੰਜ ਸਾਲ ਬਰਬਾਦ ਹੋ ਜਾਂਦੇ ਆ। ਪਿਛਲੇ ਦਸ ਸਾਲ ਪੰਜਾਬੀਆਂ ਨੇ ਗਲਤ ਵੋਟ ਪਾਈ ਦੋਨੋਂ ਦਿੱਲੀ ਵਾਲੀਆਂ ਪਾਰਟੀਆਂ ਨੂੰ, ਇੱਕ ਪੰਜ ਸਾਲ ਕਾਂਗਰਸ ਨੂੰ ਤੇ ਹੁਣ ਪੰਜ ਸਾਲ ਝਾੜੂ ਵਾਲਿਆਂ ਨੂੰ। ਆਪਣੇ ਪੰਜਾਬ ਦੇ ਦਸ ਸਾਲ ਬਰਬਾਦ ਹੋ ਗਏ। ਤੁਸੀਂ ਜਾਣਦੇ ਹੋ, ਤੁਹਾਡੀ ਖੇਤਰੀ ਪਾਰਟੀ ਅਕਾਲੀ ਦਲ, ਜਦੋਂ ਜਦੋਂ ਤੁਸੀਂ ਮੌਕਾ ਦਿੱਤਾ ਉਸ ਪਾਰਟੀ ਨੂੰ ਸੇਵਾ ਕਰਨ ਦਾ, ਪੰਜਾਬ ਵਿੱਚ ਤਰੱਕੀ ਹੋਈ, ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ ਬਾਂਹ ਫੜੀ ਗਈ। ਜਿੰਨਾ ਇਨਫਰਾਸਟ੍ਰਕਚਰ ਹੈ, ਸੜਕਾਂ ਹੈ, ਬਿਜਲੀ ਹੈ, ਥਰਮਲ ਪਲਾਂਟ ਹੈ, ਏਅਰਪੋਰਟ ਹੈ, ਤੁਹਾਡੇ ਸ਼ਹਿਰਾਂ ਵਿੱਚ ਸੀਵਰੇਜ ਹੈ, ਉਦੋਂ ਹੀ ਪਏ ਜਦੋਂ ਤੁਹਾਡੀ ਖੇਤਰੀ ਪਾਰਟੀ, ਕਿਉਂਕਿ ਅਸੀਂ ਤੁਹਾਡੇ ਵਿੱਚੋਂ ਹੈ। ਸਾਡੇ ਵਾਸਤੇ ਪੰਜਾਬ ਸਾਡੀ ਜਾਨ ਹੈ, ਸਾਡਾ ਇੱਕ ਇੱਕ ਖੂਨ ਦਾ ਕਤਰਾ ਪੰਜਾਬ ਵਾਸਤੇ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਕੋਈ ਫਿਕਰ ਪਰਵਾਹ ਨਹੀਂ। ਆ ਜਿਵੇਂ ਅੰਗਰੇਜ਼ ਆਏ ਸੀ ਆਪਣੇ ਦੇਸ਼ ਦੇ ਉੱਤੇ ਕਬਜ਼ਾ ਕਰਨ ਵਾਸਤੇ, ਈਸਟ ਇੰਡੀਆ ਕੰਪਨੀ ਆਈ ਸੀ, ਉਸ ਈਸਟ ਇੰਡੀਆ ਕੰਪਨੀ ਨੇ ਤੇ ਕਾਬਜ ਹੋ ਕੇ ਦੇਸ਼ ਦਾ ਖਜ਼ਾਨਾ ਲੁੱਟ ਕੇ ਇੰਗਲੈਂਡ ਲੈ ਗਈ। ਉਵੇਂ ਆ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਈਸਟ ਇੰਡੀਆ ਕੰਪਨੀ ਵਾਂਗੂ ਲੁੱਟਣ ਆਉਂਦੀਆਂ, ਲੁੱਟ ਕੇ ਚਲੇ ਜਾਂਦੀਆਂ, ਪਰ ਪੰਜਾਬ ਵਾਸਤੇ ਕੋਈ ਸੋਚਦੀਆਂ ਨਹੀਂ ਹੈ। ਇਸ ਕਰਕੇ ਤੁਹਾਡੀ ਆਪਣੀ ਆਵਾਜ਼, ਤੁਹਾਡੀ ਆਪਣੀ ਫੌਜ, ਪੰਥ ਦੀ ਨੁਮਾਇੰਦਾ ਜਥੇਬੰਦੀ, ਪੰਜਾਬੀਆਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਆਪਣੀ ਫੌਜ ਨੂੰ ਤਗੜਾ ਕਰ ਦਿਓ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ। ਤੇ ਇਸ ਕਰਕੇ ਆਓ ਇਕੱਠੇ ਹੋ ਕੇ ਫੈਸਲਾ ਕਰ ਲਈਏ ਕਿ ਆਪਾਂ ਪੰਜਾਬ ਦੀ ਧਰਤੀ ਤੇ ਨਾ ਅੱਗੇ ਤੋਂ ਝਾੜੂ ਰਹਿਣ ਦੇਣਾ, ਨਾ ਕਾਂਗਰਸ ਦਾ ਖੂਨੀ ਪੰਜਾ ਰਹਿਣ ਦੇਣਾ ਤੇ ਨਾ ਕਮਲ ਦਾ ਫੁੱਲ ਉੱਗਣ ਦੇਣਾ। ਇੱਥੇ ਰਹੂਗਾ ਆਪਣਾ ਕੇਸਰੀ ਝੰਡਾ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ, ਜਿਹੜੀ ਆਪਣੇ ਦੁੱਖ ਸੁੱਖ ਦੀ ਸਾਥੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।